ਦੋ ਹਜ਼ਾਰ ਅਠਾਰਾਂ ਦੇ ਵਿੱਚ ਇੱਕ ਕਤਲ ਹੁੰਦਾ ਡੇਰਾਬੱਸੀ ਨਵਜੋਤ ਸਿੰਘ ਦਾ, ਕਿ ਛੇ ਸਾਲ ਦਾ ਸਮਾਂ ਲੱਗ ਗਿਆ ਪੁਲਿਸ ਨੂੰ, ਤਾਂ ਇੰਨਾ ਲੰਬਾ ਸਮਾਂ ਕਿਵੇਂ ਇਹ ਹੱਥ ਕਿਉਂ ਨਹੀਂ ਆਏ ਪਹਿਲਾਂ?
ਇੱਕ ਬਡਿੰਗ ਸਿੰਗਰ ਸੀਗੇ ਨਵਜੋਤ ਸਿੰਘ ਈਸਾਪੁਰੀਆ ਵਿਰਕ, ਤੇ ਉਹਨਾਂ ਦਾ ਮਰਡਰ ਕਰ ਦਿੱਤਾ ਗਿਆ। ਬੜਾ ਸੈਂਸੇਸ਼ਨਲ ਕੇਸ ਸੀਗਾ। ਜਦੋਂ ਦੋਨਾਂ ਬਾਰੇ ਪਤਾ ਕੀਤਾ ਗਿਆ ਤਾਂ ਇੱਕ ਦੀ ਆਲਰੇਡੀ ਪਿਛਲੇ ਸਾਲ ਕੁ ਪਹਿਲਾਂ ਮੌਤ ਹੋ ਚੁੱਕੀ ਹੈ ਤੇ ਜਿਹੜਾ ਦੂਸਰਾ ਬੰਦਾ ਹੈ ਉਸ ਨੂੰ ਗ੍ਰਿਫਤਾਰ ਕੀਤਾ ਗਿਆ। ਮੇਨ ਮਕਸਦ ਸੀਗਾ ਉਹ ਲੁੱਟ ਖੋਹ ਦਾ ਸੀਗਾ ਤੇ ਕਾਰ ਸਨੈਚ ਕਰਨ ਆਏ ਸੀ ਗਨ ਪੁਆਇੰਟ ਦੇ ਉੱਤੇ। ਡਿਊਰਿੰਗ ਸਨੈਚਿੰਗ ਇਹਨਾਂ ਦੀ ਸਕਫਲ ਹੋਈ ਤੇ ਸਕਫਲ ਦੌਰਾਨ ਚਾਰ ਪੰਜ ਗੋਲੀਆਂ ਜਿਹੜੀਆਂ ਹੈਗੀਆਂ ਉਸ ਨੂੰ ਜਿਹੜੇ ਵਿਕਟਮ ਹੈ ਉਹਨੂੰ ਮਾਰ ਦਿੱਤੀ।
ਨਵਜੋਤ ਆਪਣੀ ਕਲਾਸ ਲਗਾ ਕੇ ਮਿਊਜ਼ਿਕ ਦੀ ਘਰ ਵਾਪਸ ਜਾ ਰਿਹਾ ਸੀਗਾ, ਉਹਨਾਂ ਨੂੰ ਕਿਵੇਂ ਪਤਾ ਲੱਗਿਆ? ਕੋਈ ਰੇਕੀ ਕੀਤੀ ਗਈ ਸੀ ਪਹਿਲਾਂ ਕਿ ਨਵਜੋਤ ਇੱਥੇ ਰਹਿੰਦਾ, ਇੱਥੋਂ ਜਾਂਦਾ ਹੈ?
ਉਹ 'ਚ ਹਥਿਆਰ ਜਿਹੜੀ ਪੁੱਛਗਿੱਛ ਤੋਂ ਸਾਨੂੰ ਸਾਹਮਣੇ ਆਇਆ ਹੈ ਕਿ ਦੋ ਹਜ਼ਾਰ ਉੱਨੀ ਦੇ ਵਿੱਚ ਹਰਿਆਣਾ ਦੇ ਇੱਕ ਪੁਲਿਸ ਸਟੇਸ਼ਨ ਦੇ ਵਿੱਚ ਕੇਸ ਦਰਜ ਹੈ, ਜਿਹਦੇ ਵਿੱਚ ਉਹ ਵੈਪਨ ਜਿਹੜਾ ਇਸਤੇਮਾਲ ਹੋਇਆ ਸੀ ਉਹ ਰਿਕਵਰ ਹੋ ਗਿਆ।
Auzar Tv ਦੇ ਫੇਸਬੁੱਕ ਅਤੇ YouTube page ਦੇ ਨਾਲ ਜੁੜੇ ਹੋਏ ਹੋ। ਦੋ ਹਜ਼ਾਰ ਅਠਾਰਾਂ ਦੇ ਵਿੱਚ ਇੱਕ ਕਤਲ ਹੁੰਦਾ ਡੇਰਾਬੱਸੀ ਨਵਜੋਤ ਸਿੰਘ ਦਾ, ਤਾਂ ਇਸ ਦਾ ਮਸਲਾ ਕੀ ਸੀਗਾ, ਕਤਲ ਕਿਉਂ ਕੀਤਾ ਗਿਆ ਇਸ ਦੇ ਵਿੱਚ? ਕਿਉਂਕਿ ਜਦੋਂ ਪੁਲਿਸ ਨੇ ਪਹਿਲਾਂ ਵੀ ਬਿਆਨ ਦਿੱਤੇ, ਕਿਹਾ ਗਿਆ ਕਿ ਸਾਨੂੰ ਸ਼ੱਕ ਹੈ ਕਿ ਕੋਈ ਪ੍ਰੇਮ ਵਾਲਾ ਕੋਈ ਮਸਲਾ ਹੈ ਜਾਂ ਫਿਰ ਜਾਇਦਾਦ ਦਾ, ਪਰ ਉਸ ਤੋਂ ਬਾਅਦ ਹੁਣ ਛੇ ਸਾਲਾਂ ਬਾਅਦ ਇਹ ਸਾਰੀ ਛਵੀ ਤਸਵੀਰ ਜਿਹੜੀ ਹੈ ਕਲੀਅਰ ਹੋਈ ਹੈ। ਸਾਡੇ ਨਾਲ ਡਾਕਟਰ ਸੰਦੀਪ ਗਰਗ ਜੀ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਤਿੰਨ ਕੇਸ ਨੇ ਉਹ ਬਰੀਫ ਕੀਤੇ ਗਏ ਨੇ। ਸਭ ਤੋਂ ਪਹਿਲਾਂ ਜਿਹੜਾ ਇਹ ਮਰਡਰ ਕੇਸ ਸੀਗਾ, ਤਾਂ ਇਸ ਦੇ ਉੱਤੇ ਗੱਲਬਾਤ ਕਰਾਂਗੇ। ਸਰ, ਪਹਿਲਾਂ ਇਸ ਚੀਜ਼ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ, ਛੇ ਸਾਲ ਦਾ ਸਮਾਂ ਲੱਗ ਗਿਆ ਪੁਲਿਸ ਨੂੰ, ਤਾਂ ਇੰਨਾ ਲੰਬਾ ਸਮਾਂ ਕਿਵੇਂ ਇਹ ਹੱਥ ਕਿਉਂ ਨਹੀਂ ਆਏ ਪਹਿਲਾਂ?
ਨਹੀਂ, ਇਹ ਦੋ ਹਜ਼ਾਰ ਅਠਾਰਾਂ ਦੇ ਵਿੱਚ ਇੱਕ ਬਡਿੰਗ ਸਿੰਗਰ ਸੀਗੇ ਨਵਜੋਤ ਸਿੰਘ ਈਸਾਪੁਰੀਆ ਵਿਰਕ, ਤੇ ਉਹਨਾਂ ਦਾ ਮਰਡਰ ਕਰ ਦਿੱਤਾ ਗਿਆ। ਬੜਾ ਸੈਂਸੇਸ਼ਨਲ ਕੇਸ ਸੀਗਾ ਤੇ ਪੁਲਿਸ ਨੇ ਉਸ ਟਾਈਮ ਤੋਂ ਹੀ ਬੜੀ ਮਿਹਨਤ ਕੀਤੀ ਇਹਦੇ ਰਿਗਾਰਡਿੰਗ ਇਨਵੈਸਟੀਗੇਸ਼ਨ, ਹਰ ਪੱਖੋਂ ਇਨਵੈਸਟੀਗੇਸ਼ਨ ਇਹਦੀ ਕੀਤੀ ਤੇ ਸਾਡੀ ਟੀਮ ਵੀ ਇਹਦੇ ਵਿੱਚ ਕਿਸ ਪਿਛਲੇ ਕਾਫੀ ਮਹੀਨਿਆਂ ਤੋਂ ਮਿਹਨਤ ਕਰ ਰਹੀ ਸੀ। ਸਾਨੂੰ ਕੁਛ ਹਿਊਮਨ ਇੰਟੈਲੀਜੈਂਸ ਦੇ ਥਰੂ ਸਾਨੂੰ ਕੋਈ ਕਲੂ ਲੱਗਿਆ, ਜਿਹਨੂੰ ਅਸੀਂ ਡਿਵੈਲਪ ਕਰਦੇ ਕਰਦੇ ਤੇ ਉਦੋਂ ਬਾਅਦ ਚਾਰ ਪੰਜ ਸਾਲ ਦਾ ਟੈਕਨੀਕਲ ਡੇਟਾ ਐਨਲਾਈਜ਼ ਕਰਕੇ ਤੇ ਉਦੋਂ ਬਾਅਦ ਇਹ ਜਿਹੜੇ ਦੋ ਮੁਜਰਮ ਇਹਦੇ ਵਿੱਚ ਇਨਵੋਲਵ ਸੀਗੇ ਉਹ ਦੋਨੋਂ ਆਇਡੈਂਟੀਫਾਈ ਹੋਏ। ਜਦੋਂ ਦੋਨਾਂ ਬਾਰੇ ਪਤਾ ਕੀਤਾ ਗਿਆ ਤਾਂ ਇੱਕ ਦੀ ਆਲਰੇਡੀ ਪਿਛਲੇ ਸਾਲ ਕੁ ਪਹਿਲਾਂ ਮੌਤ ਹੋ ਚੁੱਕੀ ਹੈ ਤੇ ਜਿਹੜਾ ਦੂਸਰਾ ਬੰਦਾ ਹੈ ਉਸ ਨੂੰ ਗ੍ਰਿਫਤਾਰ ਕੀਤਾ ਗਿਆ ਹੈ।
ਜੀ ਜੀ
ਤੇ ਇਹਨਾਂ ਦਾ ਜਿਹੜਾ ਮੇਨ ਮਕਸਦ ਸੀਗਾ ਉਹ ਲੁੱਟ ਖੋਹ ਦਾ ਸੀਗਾ ਤੇ ਕਾਰ ਸਨੈਚ ਕਰਨ ਆਏ ਸੀ ਗਨ ਪੁਆਇੰਟ ਦੇ ਉੱਤੇ। ਡਿਊਰਿੰਗ ਸਨੈਚਿੰਗ ਇਹਨਾਂ ਦੀ ਸਕਫਲ ਹੋਈ ਤੇ ਸਕਫਲ ਦੌਰਾਨ ਚਾਰ ਪੰਜ ਗੋਲੀਆਂ ਜਿਹੜੀਆਂ ਹੈਗੀਆਂ ਉਸ ਨੂੰ ਜਿਹੜੇ ਵਿਕਟਮ ਹੈ ਉਹਨੂੰ ਮਾਰ ਦਿੱਤੀਆਂ ਗਈਆਂ।
ਸਰ, ਇਹ ਕਿਵੇਂ ਹੋਇਆ ਕਿ ਉਹਨਾਂ ਨੇ ਕਾਰ ਹੀ ਖੋਹਣੀ ਸੀਗੀ? ਕਿਉਂਕਿ ਅਗਰ ਜੇ ਨਵਜੋਤ ਆਪਣੀ ਕਲਾਸ ਲਗਾ ਕੇ ਮਿਊਜ਼ਿਕ ਦੀ ਘਰ ਵਾਪਸ ਜਾ ਰਿਹਾ ਸੀਗਾ, ਉਹਨਾਂ ਨੂੰ ਕਿਵੇਂ ਪਤਾ ਲੱਗਿਆ? ਕੋਈ ਰੇਕੀ ਕੀਤੀ ਗਈ ਸੀ ਪਹਿਲਾਂ ਕਿ ਨਵਜੋਤ ਇੱਥੇ ਰਹਿੰਦਾ, ਇੱਥੋਂ ਜਾਂਦਾ, ਤਾਂ ਇਸ ਹਿਸਾਬ ਨਾਲ ਇਸ ਨੂੰ ਰੋਕ ਕੇ
ਨਹੀਂ, ਜਿਵੇਂ ਕਿ ਮੈਂ ਦੱਸਿਆ ਕਿ ਟਾਰਗੇਟ ਨਵਜੋਤ ਨਹੀਂ ਸੀ, ਟਾਰਗੇਟ ਕਾਰ ਖੋਹਣਾ ਸੀਗਾ।
ਕਾਰ ਖੋਹਣਾ
ਤਾਂ ਹਜੇ ਤੱਕ ਦੀ ਸਾਡੀ ਪੁੱਛਗਿੱਛ ਤੋਂ ਇਹੀ ਸਾਹਮਣੇ ਆਇਆ, ਪਰ ਫਿਰ ਵੀ ਡਿਟੇਲ 'ਚ ਇਹਦੀ ਪੁੱਛਗਿੱਛ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ।
ਜੀ। ਇਸ ਦੇ ਵਿੱਚ ਹਥਿਆਰ ਕਿਹੜੇ ਕਿਹੜੇ ਮਿਲੇ ਨੇ? ਕਿਉਂਕਿ ਪਹਿਲਾਂ ਉਸ ਵਕਤ ਜਦੋਂ ਸ਼ੂਟ ਕੀਤਾ ਗਿਆ ਸੀ ਨੌਂ ਐਮ ਐਮ ਦੇ ਜਿਹੜੇ ਜਿੰਦਾ ਕਾਰਤੂਸ ਵੀ ਉੱਥੇ ਮਿਲੇ ਸੀਗੇ, ਗੱਡੀ ਵੀ ਉੱਥੇ ਮਿਲੀ ਸੀਗੀ।
ਕਿਹੜੇ ਹਥਿਆਰ ਸੀਗੇ, ਹੁਣ ਉਹ ਮਿਲ ਗਏ ਨੇ ਹੁਣ?
ਜੀ, ਉਹ 'ਚ ਹਥਿਆਰ ਜਿਹੜੀ ਪੁੱਛਗਿੱਛ ਤੋਂ ਸਾਨੂੰ ਸਾਹਮਣੇ ਆਇਆ ਹੈ ਕਿ ਦੋ ਹਜ਼ਾਰ ਉੱਨੀ ਦੇ ਵਿੱਚ ਹਰਿਆਣਾ ਦੇ ਇੱਕ ਪੁਲਿਸ ਸਟੇਸ਼ਨ ਦੇ ਵਿੱਚ ਕੇਸ ਦਰਜ ਹੈ, ਜਿਹਦੇ ਵਿੱਚ ਉਹ ਵੈਪਨ ਜਿਹੜਾ ਇਸਤੇਮਾਲ ਹੋਇਆ ਸੀ ਉਹ ਰਿਕਵਰ ਹੋ ਗਿਆ।
ਹੂੰ
ਤਾਂ ਉਹ ਹੁਣ ਅਸੀਂ ਉਹ ਰਿਕਵਰ ਜਿਹੜਾ ਵੈਪਨ ਹੈ ਉਹਨੂੰ ਅਸੀਂ ਆਪਦੇ ਕੇਸ ਦੇ ਵਿੱਚ ਲੈ ਕੇ ਆਵਾਂਗੇ ਤੇ ਫੋਰੈਂਸਿਕ ਇਹਦੀ ਜਾਂਚ ਕਰਾਵਾਂਗੇ।
ਹੂੰ
ਤਾਂ ਉਹ ਵੈਪਨ ਆਲਰੇਡੀ ਦੋ ਹਜ਼ਾਰ ਉੱਨੀ ਦੇ ਵਿੱਚ ਹਰਿਆਣਾ ਦੇ ਵਿੱਚ ਕਿਸੇ ਕੇਸ 'ਚ ਰਿਕਵਰ ਹੋ ਚੁੱਕਿਆ ਇਹਦੇ ਵਿੱਚ।
ਜੀ, ਇਸ ਦੇ ਵਿੱਚ ਰਾਣਾ ਦਾ ਅਗਰ ਜੇ ਗੱਲ ਕੀਤੀ ਜਾਵੇ, ਰਾਣਾ ਦਾ ਹੋਰ ਕੀ ਕ੍ਰਿਮੀਨਲ ਬੈਕਗ੍ਰਾਉਂਡ ਕੀ ਹੈ? ਇਸ ਤੋਂ ਪਹਿਲਾਂ ਕਿਹੜੇ ਕਿਹੜੇ ਵਾਰਦਾਤ ਨੂੰ ਅੰਜਾਮ ਦੇ ਚੁੱਕੇ ਹੋ? ਇਹ ਚੋਰੀ ਦਾ ਹੀ ਹੁੰਦਾ ਸੀਗਾ ਕਿ ਜਾਂ ਫਿਰ ਨਸ਼ਾ ਐਨ ਡੀ ਪੀ ਐਸ ਦੇ ਨਾਲ ਕੁਝ ਸੀਗਾ?
ਨਹੀਂ ਨਹੀਂ ਇਹ ਜਿਹੜਾ ਰਾਣਾ ਹੈ ਇਹਦੇ ਉੱਤੇ ਕਰੀਬ ਸੱਤ ਮੁਕੱਦਮੇ ਸਾਨੂੰ ਆਲਰੇਡੀ ਜਿਹੜਾ ਹੈਗਾ, ਇਹ ਜਿਹੜਾ ਅਭਿਸ਼ੇਕ ਉਰਫ ਰਜਤ ਰਾਣਾ, ਸੱਤ ਮੁਕੱਦਮਿਆਂ ਦਾ ਰਿਕਾਰਡ ਸਾਨੂੰ ਆਲਰੇਡੀ ਮਿਲਿਆ।
ਇਹ ਪੰਜਾਬ 'ਚ?
ਜ਼ਿਆਦਾ ਯੂਪੀ 'ਚ ਨੇ, ਯੂਪੀ ਦਾ ਹੀ ਰਹਿਣ ਵਾਲਾ ਹੈ। ਚਾਰ ਮੁਕੱਦਮੇ ਤੇ ਯੂਪੀ 'ਚ ਨੇ ਤੇ ਦੋ ਹਰਿਆਣਾ ਦੇ ਵਿੱਚ ਤੇ ਇੱਕ ਪੰਜਾਬ ਦੇ ਵਿੱਚ ਹੈ। ਤੇ ਸਾਰੇ ਸੈਂਸੇਸ਼ਨਲ ਕ੍ਰਾਈਮ ਹੈ, murder cases, attempt to murder, ਡਕੈਤੀ, ਇਸ ਟਾਈਪ ਦੇ ਸਾਰੇ ਕੇਸਿਸ ਇਹਨਾਂ ਤੇ ਦਰਜ ਨੇ।
ਜੀ, ਬਹੁਤ ਸ਼ੁਕਰੀਆ। ਡਾਕਟਰ ਸਾਡੇ ਨਾਲ ਸੀਗੇ ਸੰਦੀਪ ਗਰਗ। ਅਸੀਂ ਗੱਲਬਾਤ ਕੀਤੀ ਹੈ, ਜਿਸ ਤਰੀਕੇ ਦੇ ਨਾਲ ਇਹਨਾਂ ਨੇ ਦੱਸਿਆ ਕਿ ਉਹਨਾਂ ਦਾ ਮਕਸਦ ਟਾਰਗੇਟ ਨਹੀਂ ਸੀਗਾ, ਮਾਰਨਾ ਨਹੀਂ ਸੀਗਾ, ਪਰ ਉਹਨਾਂ ਨੇ ਗੱਡੀ ਖੋਹਣੀ ਸੀਗੀ। ਇਸ ਵੀਡੀਓ ਦੇ ਉੱਤੇ ਵਿਚਾਰ ਜ਼ਰੂਰ ਸਾਂਝੇ ਕਰੋ। ਕੈਮਰਾ ਸਹਿਯੋਗ ਦੇ ਸੀ ਹਰੀਸ਼। ਧੰਨਵਾਦ।